गुर प्रसाद बेसमारा था ज्यो गोला वो क्यों नानिकोले सन्मान गुरु रखा सिंह जी फतेह फते कबूल करने ਵਾਹਿਰੋ ਜੇਖਾ ਫਲਸਾ ਵਾਹਿਰੋ ਜੇਤੀ ਫਟੇ ਜੁੰਬੀਤਂ ਕਰਤੀ ਦੇ ਜਦ ਬੋਧਈਏ ਤੋ ਇਕ ਦਿਨ ਵਿੱਚ ਫਲੀ ਬੂਤ ਨਹੀਂ ਆਉਂਦਾ ਸਮਾਂ ਲੱਗਦਾ ਹੈ ਵਕਤ ਲੱਗਦਾ ਹੈ ਲੰਬੀ ਚੌੜੀ ਯਾਤਰਾ ਤੋਂ ਲੰਘ ਕੇ ਬੀਜ ਫੁੱਲ ਬਣਦਾ ਹੈ ਔਰ ਫਿਰ ਫਲ ਬਣਦਾ ਹੈ ਜਿਵੇਂ ਫੁੱਲ ਫਲ ਬਣਦਾ ਹੈ ਤੋ ਫੁੱਲ ਆਪਣਾ ਰੂਪ ਗਵਾ ਦਿੰਦਾ ਹੈ ਫੁੱਲ ਦਾ ਰੂਪ ਨਹੀਂ ਰਹਿੰਦਾ ਬਾਦਸ਼ਾਹੀ ਬਾਣੀ ਦਾ ਪਰਮਾਨ ਫਲ ਕਾਰਨ ਫੁੱਲੀ ਬਨਰਾਏ ਹਲ ਪਾਕਾ ਤਵ ਫੂਲ ਬਿਨਾਈ ਬੀਜ ਫੁੱਲ ਬਣ ਗਿਆ ਹੈ ਅਗਰ ਇਹ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਨੂੰ ਆਪਣੀ ਹੋਂਦ ਮਿਟਾਣੀ ਪਵੇਗੀ ਫੁੱਲ ਫੁੱਲ ਨਹੀਂ ਰਹੇਗਾ ਔਰ ਅਗਰ ਬੀਜ ਹਲ ਹੋਣਾ ਚਾਹੁੰਦਾ ਹੈ ਤਾਂ ਬੀਜ ਨੂੰ ਵੀ ਆਪਣਾ ਰੂਪ ਗਵਣਾ ਪਵੇਗਾ ਆਪਣੀ ਹੋਂਦ ਮਿਟਾਣੀ ਪਵੇਗੀ ਬੀਜ ਬਣ ਗਿਆ ਫੁੱਲ ਔਰ ਅਗਰ ਇਹ ਹੀ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਛੜੇਗਾ ਫੁੱਲ ਮਿਟੇਗਾ ਹਲ ਕਾਰਨ ਫੋਲੀ ਬਨਰਾਏ ਹਲ ਪਾ ਕਾ ਤਬ ਫੋਲ ਬਿਲਾਏ ਗਿਆਨੇ ਕਾਰਨ ਕਰਮ ਅਵਿਆਸ ਗਿਆਨ ਭਯਾ ਤਬ ਕਰਮੇ ਨਾਸ ਸਾਰੇ ਦਾ ਸਾਰਾ ਕਰਮ ਕਾਂਡ ਰਹਿ ਜਾਂਦਾ ਜਦ ਮਨੁੱਖ ਗਿਆਨ ਦੇ ਸਿਖਰ ਤਾ ਨੂੰ ਛੂਜੇ ਕਰਮ ਕਾਂਡੇ ਦਾ ਫੇ ਉਹ ਸਗਦਾ ਹੈ ਗਿਆਨ ਖੰਡੇ ਦਾ ਆਪਸ ਦੀ ਤਾਲ ਮਿਲਣਾ ਬੈਠੇ ਸੰਬੰਧ ਨਾ ਜੋੜੇ ਆਰਮਿਕ ਦੁਨੀਆ ਦੇ ਜਿਹੜਾ ਇਹ ਝਗੜਾ ਹੁੰਦਾ ਹੈ ਕਈ ਵਾਰ ਬੀਜ ਦਾ ਫੁੱਲ ਨਾਲ ਫੁੱਲ ਦਾ ਫਲ ਨਾਲ ਬੀਜ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ ਫੁੱਲ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ ਔਰ ਇਸ ਤਰੀਕੇ ਨਾਲ ਕੀ ਹੁੰਦਾ ਹੈ ਉਸ ਦਾ ਸੰਘਰਸ਼ ਹੋ ਜਾਂਦਾ ਹੈ ਜੋ ਫਲ ਹੋ ਗਿਆ ਅੱਗੇ ਲੰਘ ਗਿਆ ਔਰ ਤਾਲ ਮਿਲ ਨਹੀਂ بیٹھਦਾ ਬਸੇ ਥੋੜਾ ਜਿਹਾ ਪਲਾਸਾ ਮੈਂ ਤੁਹਾਡੇ ਸਾਹਮਣੇ ਰੱਖਾਂ ਪਹੁੰਚਣਾ ਤੇ ਆਨੰਦ ਤੱਕ ਹੈ ਯਾਤਰਾ ਸ਼ੁਰੂ ਕਰਨੀ ਪੈਗੀ ਜਪთან ਇਹ ਹੀ ਲੜੀਵਾਰ ਦਾਸ ਆਪਦੇ ਦੇ ਸਾਹਮਣੇ ਵਿਚਾਰ ਰੱਖ ਰਿਹਾ ਹੈ ਮੰਜ਼ਿਲ ਆਨੰਦ ਹੈ ਪ੍ਰਾਪਤੀ ਆਨੰਦ ਹੈ ਆਨੰਦ ਹੋਏ ਬਿਨਾ ਜੀਵਨ ਨੂੰ ਬਿਲਕੁਲ ਸੁਪਾਉਂ ਨਹੀਂ ਮਿਲਣਾ ਚਾਹੇ ਕੁਝ ਵੀ ਜਗਤ ਵਿੱਚ ਮਿਲ ਜਾਏ ਧਨ ਮਿਲ ਜਾਏ ਪ੍ਰਭਤਾ ਮਿਲ ਜਾਏ ਪ੍ਰਤਿਸ਼ਟਾ ਮਿਲ ਜਾਏ ਜਲ ਯਸ ਮਿਲ ਜਾਏ ਪਰ ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲੇ ਆ ਤੇ ਆਨੰਦ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ ਤੇ ਪਰਮਾਤਮਾ ਦਾ ਮਿਲਣਾ ਹੀ ਆਨੰਦ ਹੈ ਯਾਤਰਾ ਆਰੰਭ ਹੋਵੇਗੀ ਜਪ ਤੋਸ਼ ਇਹੀ ਜਪ ਇੱਕ ਸਟੇਜ ਤੇ ਪਹੁੰਚ ਕੇ ਜਪ ਹੋ ਜਾਂਦਾ ਹੈ ਸ਼ਬਦ ਪ੍ਰਾਣਾ ਦੇ ਚੱਲਣ ਲੱਗ ਪੈਂਦੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਜਦ ਕੇ ਅਰੰਭਤਾ ਹੋਈ ਸੇ ਰਸਨਾ ਨਾਮ ਜਪੋ ਤਵ ਮਥੀਏ ਇਨ ਬਿਦ ਅੰਮ੍ਰਿਤ ਪਾਓ ਅਰੰਭਤਾ ਤੇ ਇਥੋਈ ਸੇਕ ਦੋ ਜੀਵ ਲੱਖ ਹੋਵੇ ਲੱਖ ਹੋਵੇ ਲਖਵੀਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਏ ਤਰਾ ਪੌੜੀਆਂ ਤੇ ਪੌੜੀਆਂ ਨੇ ਔਰ ਅਗਰ ਪੌੜੀਆਂ ਤੇ ਕੋਈ ਉੱਪਰ ਚੜ੍ਹੇਗਾ ਤਾਂ ਪਹਿਲੀ ਪੌੜੀ ਤੇ ਛੱਡਣੀ ਪੈਗੀ ਫਿਰ ਦੂਸਰੀ ਤੇ ਔਰ ਉੱਪਰ ਚੜ੍ਹਦਾ ਤਾਂ ਕੋ ਜਿਸ ਤੇ ਖੜਾ ਉਸਨੇ ਤੇ ਛੱਡਣੀ ਇੱਕ ਨਿਯਮ ਹੈ ਇਹ ਇੱਕ ਈਸ਼ਵਰੀ ਨਿਯਮ ਹੈ ਜਪ ਜਵਾਬ ਹੋ ਜਾਂਦਾ ਹੈ ਜਦ ਕੇ ਜਪ ਆਰੰਭ ਹੋਇਆ ਸੀ ਗਾ ਵੀਏ ਸੁਣੀਏ ਮਨ ਰੱਖੀਏ ਭਾਉ ਮਨ ਵਿੱਚ ਭਰੋਸਾ ਰੱਖ ਕੇ ਰਸਨਾ ਨਾਲ ਜਪਣਾ ਆਰੰਭ ਕਰ ਸਮਨ ਲੋਪੋ ਦੀ ਯਾਤਰਾ ਤੇ ਚੱਲ ਰਿਹਾ ਜੋ ਜਪ ਰਿਹਾ ਹੈ ਬਾਕੀ ਨਹੀਂ ਹੈ ਬਾਕੀ ਸਭ ਯਾਤਰਾ ਦੀ ਤਿਆਰੀ ਹੀ ਪੈ ਕਰ ਦਿਨ ਚਾਏ 50 ਸਾਲ ਤੋਂ ਵੀ ਅਗਰ ਗੁਰਦੁਆਰੇ ਆ ਰਹੇ ਨੇ ਤੇ ਜਪ ਆਰੰਭ ਨਹੀਂ ਤਾਂ ਬਸ ਇਹ ਰਸਤਾ ਪੁੱਛਦੇ ਬੈਨੇ ਤਿਆਰੀ ਪੇ ਕਰਦੇ ਨੇ ਚੱਲੇ ਕੋਈ। অর ਐਸਾ ਵੀ ਹੋ ਜਾਂਦਾ ਕਈਆਂ ਦੀ ਸਾਰੀ ਜ਼ਿੰਦਗੀ ਤਿਆਰੀ ਚ ਲੰਗ ਲੰਗ ਜਾਂਦੀ ਹੈ ਚੱਲਦੇ ਇੱਕ ਕਦਮ ਵੀ ਕੋਈ ਨਹੀਂ। ਉੱਚਤ ਹੈ ਪਥਕ ਤੇ ਮਾਰਗ ਨਾ ਥਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਗੇ। ਆਇਆ ਐ ਗੁਰਦੁਆਰੇ। অর ਸ਼ਾਇਦ ਸੂਝ ਸਮਝ ਲਈ ਮਿਲ ਗਈ ਕਿਉਂਕਿ ਗੁਰਦੁਆਰੇ ਆਣ ਦਾ ਮੁੱਦਾ ਵੀ ਇਤ ਨਹੀਂ ਹੈ। ਗੁਰੂ ਦਵਾਰੇ ਓਏ ਸੋਜੀ ਪਾਇਸ ਸੂਝ ਸਮਝ ਲੈਣ ਲਈ ਇਥੇ ਆੜਾ ਹੈ ਮਾਰਗ ਦੀ ਪਹਿਚਾਣ ਕਰਨੀ ਹੈ ਮਾਰਗਦਿੱਤੇ ਚੱਲਣ ਦੀ ਪ੍ਰੇਰਣਾ ਲੈਣੀ ਹੈ ਜੋ ਚੱਲ ਪਿਆ ਯਾਤਰਾ ਆਰੰਭ ਹੋ ਗਈ ਤੇ ਚੱਲਣਾ ਕਿ ਜਿਸਨੇ ਜਪਣਾ ਆਰੰਭ ਕਰ ਦਿੱਤਾ ਤੇ ਜਪਣਾ ਕਿਵੇਂ ਗਾਵੀਏ ਸੁਣੀਏ ਮਨ ਰੱਖੀਏ ਬਾ ਰਸਨਾ ਉਸਦੀ ਗਾਇਨੀ ਕਰਨ ਲੱਗ ਪਵੇ ਵਾਹਿਗੁਰੂ ਵਾਹਿਗੁਰੂ ਤੇ ਕੰਨਾ ਨਾਲ ਉਹ ਸੁਣੇ ਅੰਦਰ ਉਸ ਦਾ ਭਰੋਸਾ ਵੀ ਹੋਵੇ ਕਿ ਹੈ ਪਰਮਾਤਮਾ ਹੈ ਇਹ ਸ਼ਰਤ ਕਿਉਂ ਲਾਈ ਹੈ ਜੋ ਇਹਨਾਂ ਅੱਖਾਂ ਨਾਲ ਦਿਖਾਈ ਨਾ ਦੇਵੇ ਅਰ ਜੋ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੋਵੇ ਉਸ ਤੇ ਵਿਸ਼ਵਾਸ ਕਰਨਾ ਕੋਈ ਸ਼ੌਕੀ ਖੇਡ ਨਹੀਂ ਹੈ ਇਹ ਜਿਕੇ ਲੋਕ ਕੋਈ ਹਜ਼ਾਰਾਂ ਚ ਇੱਕ ਦੋ ਮਨੁੱਖਾਉਣਗੇ ਜਿਨ੍ਹਾਂ ਦਾ ਪੂਰਾ ਵਿਸ਼ਵਾਸ ਬਜਿਆ ਹੋਵੇ ਬਾਕੀ ਸਭ ਇਨਦਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ ਨੂੰ ਵੇਖ ਕੇ ਕਿਦਰੇ ਅੰਦਾਜ਼ਾ ਨਾ ਲਾ ਲੈਣਾ ਕਿ ਸਾਰੀ ਦੁਨੀਆ ਧਾਰਮਿਕ ਹੈ ਦੋ ਸ਼ਬਦ ਬਰਦਾਸ਼ਤ ਕਰ ਲੈਣਾ ਬਹੁ ਗਿਣਤੀ ਦੇ ਵਿੱਚ ਮਸਜਿਦ ਦੇ ਵਿੱਚ ਵੀ ਅਧਾਰਮਕ ਬੈਠੇ ਹੁੰਦੇ ਨੇ ਬਹੁ ਗਿਣਤੀ ਦੇ ਵਿੱਚ ਮਸਜਦ ਗੁਰਦੁਆਰਿਆਂ ਦੇ ਵਿੱਚ ਵੀ ਅਧਾਰਮਕ ਬੈਠ ਰਹੇ ਹੁੰਦੇ ਨੇ ਔਰ ਬਹੁ ਗਿਣਤੀ ਦੇ ਵਿੱਚ ਗੁਰਦੁਆਰਿਆਂ ਚ ਵੀ ਉਹੀ ਆਉਂਦੇ ਨੇ ਜੋ ਚਲਦੇ ਕੋਈ ਨਹੀਂ ਜਿਨ੍ਹਾਂ ਦਾ ਵਿਸ਼ਵਾਸ ਟੁੱਟਿਆ ਹੋਇਆ ਹੈ ਭਰੋਸਾ ਕੋਈ ਨਹੀਂ ਕਉ ਕਿ ਭਰੋਸਾ ਵੱਜ ਜਾਏ ਤੋ ਮਹਾਰਾਜ ਤੇ ਮਨ ਜਾਣ ਕੇ ਰਦੇ ਬਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ ਉੱਥੇ ਤੇ ਖੇਡ ਪੁਰ ਹੋ ਜਾਂਦੀ ਹੈ ਉੱਥੇ ਤੇ ਜਪ ਜਾਪ ਹੋ ਜਾਏਗਾ ਅਗਰ ਭਰੋਸਾ ਵੱਜ ਗਿਆ ਉੱਥੇ ਤੇ ਸ਼ਬਦ ਪ੍ਰਾਣਾ ਦੇ ਸ਼ਰਮ ਜਾਏਗਾ ਇਹ ਤੇ ਸ਼ਬਦ ਮੇਰੇ ਪ੍ਰਾਣ ਵਸਤ ਐ ਬਹੁੜ ਜਨਮ ਨਾ ਆਵਾ ਇਹ ਖਲਾਸਾ ਦਾਸ ਨੇ ਆਪ ਜੀ ਦੇ ਸਾਹਮਣੇ ਕੀਤਾ ਸੀ ਇਹ ਰਸਨਾ ਜੋ ਜਪਦੀ ਉਹ ਪ੍ਰਾਣਾ ਚ ਕਿਸ ਤਰ੍ਹਾਂ ਵਸ ਜਾਂਦਾ ਪੂਰਨ ਪ੍ਰਸਾ ਅਭੀ ਦੇ ਸਾਹਮਣੇ ਰੱਖਿਆ ਸੀ ਜਦੋਂ ਕੋ ਜਪ ਹੋ ਜਾਂਦਾ ਹੈ ਇਹ ਹੀ ਜਾਪ ਬੈਰਾਗ ਹੋ ਜਾਂਦਾ ਹੈ ਜਗਤ ਨਾਲੋਂ ਬਿਲਕੁਲ ਤੋੜ ਕੇ ਰੱਖ ਦਿੰਦਾ ਇਸ ਤਰ੍ਹਾਂ ਦਾ ਮਨੁੱਖ ਹੋਵੇਗਾ ਪਰਿਵਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ ਹੋਵੇ ਦਾ ਸੰਸਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ ਬਿਲਕੁਲ ਮਰਲੇ ਪਹੁੰਚ ਜਾਏ ਲਿਪਾਏ ਮਾਨ ਨਹੀਂ ਹੋਵੇਗਾ ਜਿਸ ਤਰ੍ਹਾਂ ਇੱਕ ਪੱਕੇ ਨਾਰੀਅਲ ਦਾ ਹੀ ਸਬੂਤ ਦੇਈਏ ਪੱਕਾ ਨਾਰੀਅਲ ਉਸ ਦੀ ਗਿਰੀ ਹੌਲ ਦੇ ਅੰਦਰ ਹੈ ਪਰ ਹੌਲ ਨਾਲੋਂ ਸੰਬੰਧ ਤੋੜ ਬੈਠੀ ਹੈ ਤੇ ਹੌਲ ਦੇ ਅੰਦਰ ਔਰ ਹੋਂ ਕੋਈ ਹੌਲ ਨਾਲ ਰਿਸ਼ਤਾ ਨਹੀਂ ਹੈ ਉੱਪਰ ਜਿਹੜਾ ਹੌਲ ਹੈ ਉਸ ਨਾਲ ਕੋਈ ਰਿਸ਼ਤਾ ਨਹੀਂ ਹੈ ਟੁੱਟ ਗਈ ਹੈ ਤੇ ਪਰਿਵਾਰ ਨਾਲ ਐਸੇ ਪਰਿਵਾਰ ਦੇ ਵਿੱਚ ਕੋਈ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਹੈ ਤੇ ਸੰਸਾਰ ਦੇ ਵਿੱਚ ਕੋਈ ਉਹ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਹੈ ਤੇ ਦੇ ਹੌਲ ਦੇ ਅੰਦਰ ਪਰ ਹੌਲ ਦੇ ਨਾਲ ਕੋਈ ਸੰਬੰਧ ਨਹੀਂ ਰਹਿ ਗਿਆ ਹੈ ਤੇ ਜੇ ਸਰੀਰ ਦੇ ਵਿੱਚ ਪਰ ਸਰੀਰ ਨਾਲ ਕੋਈ ਬਹੁਤ ਡੇਰਾ ਰਿਸ਼ਤਾ ਨਹੀਂ ਰਹਿ ਗਿਆ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਵਿੱਚ ਹੋ ਕੇ ਵੀ ਸੰਸਾਰ ਦੇ ਵਿੱਚ ਨਹੀਂ ਆਉਂਦਾ ਇਹੀ ਤੇ ਤ੍ਰਿਪਤਾ ਜੀ ਦਾ ਗਿਲਾ ਸੀ ਪੁੱਤਰ ਨਾਨਕ ਤੂੰ ਘਰ ਦੇ ਵਿੱਚ ਵੀ ਆਉਣਾ ਹੈ ਤੇ ਜਿਹਾ ਪ੍ਰਤੀਤ ਆਉਂਦਾ ਜਿਵੇਂ ਨਹੀਂ ਹੈ। ਇਹੀ ਤੇ ਤ੍ਰਿਪਤਾ ਦਾ ਗਿਲਾ ਸੀ। ਤੂੰ ਪਰਿਵਾਰ ਦੇ ਵਿੱਚ ਵੀ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਸ਼ਾਨੋਂ ਖੁਸ਼ੀ ਨਹੀਂ ਆਉਂਦੀ। ਜਦ ਤੂੰ ਨਹੀਂ ਆਉਂਦਾ ਤੇਰੀ ਯਾਉ ਤੜਪਾਂਦੀ ਹੈ ਪਰ ਜਦ ਤੂੰ ਪਰਿਵਾਰ ਦੇ ਵਿੱਚ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਤਾਂ ਇਹ ਮਨ ਦੁਖੀ ਆਦਿ ਵਾਕਈ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਚ ਹੋ ਕੇ ਵੀ ਸੰਸਾਰ ਦੇ ਚ ਨਹੀਂ ਆਉਂਦਾ ਅਭਿ ਹਾਸ ਦੇ ਚ ਇਹ ਮਾਰਗ ਆਉਂਦਾ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਦ ਬਣ ਜਾਂਦਾ ਹੈ ਇਸੇ ਨੂੰ ਕਹਦੇ ਨੇ ਸਨਾਤਨ ਮਤ ਦੇ ਸੰन्यास ਔਰ ਕਲਜੀ ਧਰਵੀ ਕੈਨ ਨੇ ਸੰਿਆਸੀ ਹੋਏ ਬਿਨਾਤੇ ਪਰਮ ਪੱਦੀ ਪ੍ਰਾਪਤੀ ਨਹੀਂ ਪਰ ਕਿਸ ਤਰ੍ਹਾਂ ਦਾ ਸੰਿਆਸੀ ਰੇ ਮਨ ਐਸੋ ਕਰ ਸੰਿਆਸਾ ਸ਼ਬਦ ਤੁਸੀਂ ਬਹੁਤ ਸੁਣਿਆ ਹੋਵੇਗਾ ਔਰ ਬੜਾ ਅਨੁਕੰਠ ਵੀ ਹੋਵੇ ਰੇ ਮਨ ਐਸੋ ਕਰ ਸੰਿਆਸਾ ਬਨ ਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਹਨੇ ਉਦਾਸਾ ਇਤਨੀ ਗੰਤਿ ਸਪਸ਼ਟ ਹੋ ਗਈ ਕਿ ਕਲਵੀ ਧਰਮ ਨੇ ਵੀ ਕਬੂਲ ਕਰ ਲਿਆ ਕਿ ਸੰਿਆਸੀ ਹੋਏ ਬਿਨਾ ਪਰਮ ਪੱਤੀ ਪ੍ਰਾਪਤੀ ਨਹੀਂ ਹੈ। ਅਗਨਪੁਰਖ ਦੀ ਪ੍ਰਾਪਤੀ ਨਹੀਂ ਹੈ। ਤੋ ਸੰਿਆਸੀ ਕੌਣ ਹੁੰਦਾ ਹੈ ਉਦਾਸੀ ਹੀ ਸੰਿਆਸੀ ਹੁੰਦਾ ਦੂਸਰਾ ਨਹੀਂ ਹੁੰਦਾ। ਮਨ ਹੀ ਮਾਇਆ ਉਹ ਉਦਾਸਾ ਜੋ ਉਹਦੇ ਆਪ ਉਦਾਸ ਨਹੀਂ ਉੱਤੇ ਸੰਿਆਸ ਕਾ ਦਾ। ਉਦਾਸੀ ਤੇ ਸੰਿਆਸੀ ਬਿਰਤੀ ਦੋਵੇਂ ਇਕੱਠੀਆਂ ਜੁੜੀਆਂ ਆ ਗਿਆ ਨੇ। ਉਦਾਸ ਮਨੁ ਸਨਿਆਸ ਨੂੰ ਗ੍ਰਹਿਨ ਕਰ ਹੀ ਲੈਂਦਾ ਹੈ ਉਦਾਸ ਉਦਾਸ ਮਨੁੱਖ ਲਈ ਇਹ ਜੀਵਨ ਅਸਾਰ ਪਰਦੇਿਤ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਐਸਾ ਕਿਹਾ ਜਿਸ ਦਰਕਾਰਣ ਫੇਰਾ ਉਦਾਸੀ ਸੋਦਰ ਕੋਈ ਆਏ ਕਹੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਤਾਂ ਕਿਵੇਂ ਤੁਹਾਡੇ ਅੰਦਰ ਕੋਈ ਫਜ਼ੂਲ ਦਾ ਤਰਕ ਨਾ ਪੈਦਾ ਹੋ ਜਾਏ ਔਰ ਕਈ ਦਫਾ ਹੈਰਾਨੀ ਗਈ ਹੁੰਦੀ ਹੈ ਜੋ ਇਸ ਮੰਜ਼ਲ ਦੇ ਰਾਹੀ ਵੀ ਨਹੀਂ ਸੋਚ ਵੀ ਨਹੀਂ ਸਮਝ ਵੀ ਨਹੀਂ ਉਹ ਵੀ ਆਪਣੀ رائے ਦੇ ਦਿੰਦੇ ਨੇ ਹੈਰਾਨੀ ਹੁੰਦੀ ਹੈ ਔਰ ਗਜ਼ਬ ਦੀ ਗੱਲ ਹੈ ਕਿ ਧਾਰਮਿਕ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ ਇਸ ਮਾਰਗ ਦੇ ਪਾndi ਵੀ ਨਹੀਂ ਇਸ ਮਾਰਗ ਦਾ ਕੋਈ ਅਨੁਭਵ ਹੀ ਨਹੀਂ ਲੇਕਿਨ رائے ਦੇ ਦਿੰਦੇ ਨੇ ਆਪਣੀ ਰਾਏ ਦਿੰਦੇ ਨੇ ਬੜੀ ਕੀਮਤੀ ਰਾਏ ਕਹਿੰਦੇ ਨੇ ਸਾਡੀ ਇਹ ਬਿਲਕੁਲ ਸਹੀ ਹੈ ਖੈਰ ਮੁਖਤਸਰ ਜਿਹਾ ਮਰਸਤਰਾ ਸੰਿਆਸੀ ਤੇ ਉਦਾਸੀ ਦਿਰਤੀ ਦੋਵੇਂ ਇਕੱਠੀਆਂ ਨੇ ਉਦਾਸੀ ਸੰਿਆਸੀ ਹੁੰਦਣ ਲਾਜ਼ਮੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਦਰਕਾਰਣ ਤੇਰਾ ਉਦਾਸੀ ਸੋਦਰ ਕੋਈ ਆਏ ਕਹੇ ਸੰਸਾਰ ਤੋਂ ਉਦਾਸ ਹੋ ਕੇ ਮੈਂ ਜਿਸ ਦਰਦ ਦੀ ਤਲਾਸ਼ ਕਰ ਰਿਹਾ ਕੋਈ ਮੈਨੂੰ ਦੱਸੇ ਉਹ ਦਰ ਕਿੱਥੇ ਹੈ ਉਸ ਪਰਮਾਤਮਾ ਦਾ ਆਵਾਸ ਕਿੱਥੇ ਹੈ ਉਦਾਸ ਹੋ ਕੇ ਮੈਂ ਪਰ ਵਹਿ ਤਲਾਸ਼ ਕਰ ਰਿਹਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਹਿਬਜ਼ਾਦੇ ਸਿਰਫ ਸਿੱਖ ਜਗਤ ਵਿੱਚ ਇਤਨਾ ਹੀ ਕਿੰਨ ਤੋਂ ਬੰਦੋ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਇੱਕ ਦੋ ਥਾਵਾਂ ਤੇ ਵਚਨ ਨਹੀਂ ਮੰਨਿਆ ਹੁਕਮ ਅਦੋਲੀ ਦੀ ਤੀਸ਼। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਇਹ ਜਨਮ ਤੋਂ ਉਦਾਸੀ ਸੀ ਸੀ। ਉਦਾਸੀ। ਇਸਨੇ ਜੋ ਪੰਥ ਕਾਨੂੰਨੀ ਬਣਾਇਆ ਜਿਹੜਾ ਪੰਥ ਉਦਾਸੀ ਪੰਥ। ਉਦਾਸ। ਜਨਮ ਤੋਂ ਹੀ ਉਦਾਸੀ ਸੀ। ਗੁਰੂ ਪ੍ਰਤਾਪ ਸੂਰਜ ਦੇਵ ਜੀ ਤੇ ਐਸਾ ਲਿਖਿਆ ਕਨ ਵੀ ਪਾਟੇ ਹੋਏ ਸਮ ਜਨਮ ਦੇ ਸਮੇਂ। ਬੋਲਤਾ ਨੇ ਕਹਿ ਦਿੱਤਾ ਕਿ ਕੋਈ ਮਹਾਨ ਜੋਗੀ ਹੈ ਕੋਈ ਮਹਾਰਿਸ਼ੀ ਹੈ ਔਰ ਵਾਕਈ ਇਤਨੇ ਵੱਡੇ ઋષੀ ਦੇ ਘਰ ਕਿਸੇ ઋષਿ ਨਹੀਂ ਆਣਾ ਸੀ ਔਰ ਕਿਸਨੇ ਆਣਾ ਸੀ ਜਨਮ ਤੋਂ ਹੀ ਪੁਦਾਸ ਔਰ ਵਾਲਬਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦੇ ਹੀ ਪੁਦਾਸੀ ਨਾਨਕ ਬੰਦ ਦਾ ਬਹੁਤ ਵੱਡੇ ਪੱਧਰ ਤੇ ਸਾਰੇ ਭਾਰਤ ਦੇ ਵਿੱਚ ਪ੍ਰਚਾਰ ਕਰਦੇ ਰਹੇ ਕਾਬਲ ਕੰਧਰ ਦੇ ਵਿੱਚ ਅੱਜ ਵੀ ਜੋ ਕਾਬਲ ਕੰਧਾਰ ਦੇ ਸਿੱਖੀ ਹੈ ਗਾਲਬਨ 1 ਲੱਖ ਦੇ ਕਰੀਬ ਸਿੰਘ ਨੇ ਕਾਬਲ ਉਦਜਨੀ ਜਲਾਲਾਬਾਦ ਫੌਜ ਤਹਰਾਤ ਕੰਧਾਰ ਬਹੁਤ ਸਾਰੇ ਗੁਰਦੁਆਰੇ ਨੇ ਬੜੇ ਵੱਡੇ ਵੱਡੇ ਸ਼ਾਨਦਾਰ ਉਹ ਜੋ ਸਿੱਖੀ ਹੈ ਉਦਾਸੀਆਂ ਦੀ ਫੈਲਾਈ ਹੋਈ ਉਹਨਾਂ ਦਾ ਪ੍ਰਚਾਰ ਉਸ ਉਹਨਾਂ ਦੇ ਧੋਣੇ ਵੀ ਬਣੇ ਨੇ ਬਾਬਾ ਸ੍ਰੀ ਚੰਦੇ ਪੰਜ ਸਤ ਗੁਰਦੁਆਰੇ ਬਣੇ ਹੋਏ ਨੇ ਉਹਨੂੰ ਸ੍ਰੀ ਚੰਦ ਦੀ ਧਰਮਸਾਲ ਕਹਿੰਦੇ ਨੇ ਬਾਬਾ ਸ੍ਰੀ ਚੰਦ ਦੀ ਧਰਮਸਤ ਗਰੰਟੀਅਰ ਦੇਚ ਨਹੀਂ ਕਾਫੀ ਸਨ ਤੇ ਲੈਂਦਾ ਪੰਜਾਬ ਜੋ ਲਾਹੌਰ ਤੋਂ ਪਰੇ ਦਾ ਪੰਜਾਬ ਸੀ ਇੱਥੇ ਵੀ ਉਦਾਸੀਆਂ ਦੇ ਬੇਰੇ ਬਹੁਤ ਜ਼ਿਆਦਾ ਸਨ ਫਿਰ ਜਗਨਨਾਥ ਪੁਰੀ ਰਾਮੇਸ਼ਵਰਮ ਤੇ 68 ਤੀਰਥਾਂ ਦੇ ਉੱਤੇ ਜਿਹੜੇ ਆਸਥਾਨ ਸਨ ਇਹ ਵੀ ਉਦਾਸੀਆਂ ਦੇ ਸਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰੂ ਨਾਨਕ ਪੰਥ ਦਾ ਇਹ ਪ੍ਰਚਾਰ ਕਰਦੇ ਸਨ ਇਹ ਵੀ ਨਰਸ ਕਰ ਗਏ ਇਸ ਸਿੱਖ ਜਗਤ ਦੇ ਆਦ ਮਿਸ਼ਨਰੀ ਸਨ ਪਹਿਲੇ ਮਿਸ਼ਨਰੀ ਇਨਨਾਂੇ ਪ੍ਰਚਾਰ ਦਿੱਤਾ ਹੈ। ਅਕਾਲੀ ਲਹਿਰ ਤੋਂ ਪਹਿਲੇ ਨਨਕਾਣਾ ਸਾਹਿਬ ਹੋਰ ਸਾਰੇ ਵੱਡੇ-ਵੱਡੇ ਅਸਥਾਨ ਇਨਾਂ ਕੋਲ ਸੀ। ਬਦਕਿਸਮਤੀ ਐਸੀ ਹੋਈ ਕਿ ਸਿਰਫ 2% ਦੀ ਉਦਾਸੀ ਬਰਸ਼ਟ ਹੋ ਗਏ। 2% 98 ਠੀਕ ਸਨ। 2% ਹੰਕਾਰੀ ਹੋ ਗਏ। 2% ਵਿਕਾਰੀ ਹੋ ਗਏ। ਉਨ੍ਹਾਂ ਦੋ ਫਿਸਦੀ ਉਦਾਸੀਆਂ ਨੂੰ ਦੇਖ ਕੇ ਜੋ ਵਿਰਸ਼ਟ ਹੋਏ ਸਨ ਇੱਕ ਲਹਿਰ ਚਲੀ ਕਿ ਗੁਰਦੁਆਰੇ ਇਹਨਾਂ ਕੋਲ ਲੈ ਲਈਏ ਹਾਲਾਂਕਿ ਇਹ ਉਦਾਸੀ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ ਦੁਪਹਿਰੇ ਦਸਮ ਗ੍ਰੰਥ ਦੀ ਕਥਾ ਕਰਦੇ ਸਨ ਔਰ ਸ਼ਾਮ ਨੂੰ ਰਾਤ ਦੇ ਸਮੇਂ ਗੁਰਪ੍ਰਤਾਪ ਸੂਰਜ ਦੀ ਕਥਾ ਕਰਦੇ ਸਨ ਤਿੰਨ ਤਰ੍ਹਾਂ ਦੀ ਕਥਾ ਹੁੰਦੀ ਸੀ ਮੇਰਾ ਵੀ ਬਚਪਨਾ ਹੈ ਪਰ ਉਸ ਜ਼ਮਾਨੇ ਦੀ ਗੱਲ ਆ ਉਸ ਬਚਪਨ ਦੀ ਮੈਨੂੰ ਯਾਦ ਨੇ ਆਪਣੇ ਬਚਪਨ ਦੀ ਤਿੰਨ ਟਾਈਮ ਤਥਾ ਉਹ ਦੀ ਸੀ ਦਾਸ ਦੇ ਇਲਾਕੇ ਫਰੰਟੀਅਰ ਦੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰੇ ਦਸਮ ਗ੍ਰੰਥ ਦੀ ਜਿਹਦੇ ਕੋਲ ਵਕਤ ਹਾਇਲ ਦਸੋ ਸ਼ਾਮੇ ਗੁਰ ਪ੍ਰਤਾਪ ਸੂ ਰਹੀ ਤੇ ਇਤਿਹਾਸਕ ਕਥਾ ਹੁੰਦੀ ਸੀ ਰਾਤ ਨੂੰ ਦੁਪਹਿਰੇ ਦਸਮ ਗ੍ਰੰਥ ਦੀ ਜੋ ਵਕਤ ਕੱਢ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਨੂੰ ਸਮਝਣਾ ਚਾਹੁੰਦੇ ਨੇ ਹੋ ਆ ਕੇ ਸਮਝਣ ਇਹ ਤਿੰਨੇ ਕਥਾਵਾਂ ਅਜ ਵੀ ਹਜ਼ੂਰ ਸਾਹਿਬ ਆਉਂਦੀਆਂ ਨੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰ ਨੂੰ ਦਸਮ ਗ੍ਰੰਥ ਦੀ ਸ਼ਾਮ ਨੂੰ ਗੁਰਪ੍ਰਭਾਵ ਸੂਰਜੀ ਇਹ 98 ਉਦਾਸੀਆਂ ਕੋਲ ਸੀ ਇਹ ਵੀ ਮੈਰਸ ਕਰਦੇ ਆ ਮਹਾਨੀ ਨਾਰਾਇਣ ਦਾਸ ਜਿਸ ਦੇ ਕੋਲ ਨੰਕਾਣਾ ਸਾਹਿਬ ਸੀ ਇਹ ਬਰਸਟ ਹੋ ਗਿਆ ਸੀ ਹੋਰ ਬਰਸਟ ਹੋਇਆ ਕੁਝ ਅੰਗਰੇਜ਼ਾਂ ਦੀ ਚਾਲ ਰਾਹ ਪਰਾਨੇ ਦੇਖਿਆ ਕੇਂਦਰੀ ਅਸਥਾਨ ਹੈ ਔਰ ਸਾਰਾ ਸਿੱਖ ਜੁੜਿਆ ਹੋਇਆ ਹੈ ਇਸ ਮੰਤ ਨੂੰ ਕਾਬੂ ਕਰੀਏ ਮੁਠੀ ਚਲਾਈਏ ਜੈਸੇ ਹਕੂਮਤਾਂ ਆਮ ਕਰਦੀਆਂ ਤੋ 2% ਮਹੰਤ ਭ੍ਰਸ਼ਟ ਹੋ ਗਏ ਲਹਿਰ ਚੱਲੀ ਸਿੱਖਾਂ ਚ ਰੋਸ ਪੈਦਾ ਹੋਇਆ ਹੈ ਭ੍ਰਸ਼ਟ ਹੋਏ ਨੇ ਅਸੀਂ ਸਾਰੇ ਗੁਰਦੁਆਰੇ ਖੋਲੇ ਨਾ ਬੋਲ ਤਮਾਮ ਲੈ ਬਈ ਅਸੀ ਆਲੂ ਪ੍ਰਚਾਰ ਇੰਦਰਾਂ ਦੇ ਪਤਾ ਸਹਿਜ ਸਹਿਜ ਕੀ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਕਥਾ ਬੰਦ ਹੋਈ ਦਸਮ ਗ੍ਰੰਥ ਦੀ ਕਥਾ ਬੰਦ ਹੋਈ ਗੁਰੂ ਪ੍ਰਤਾਪ ਸੂਰਜ ਦੀ ਕਥਾ ਵੀ ਬੰਦ ਹੋ ਗਈ ਟਾਵਾ ਟਾਵਾ ਥਾਵਾ ਦੇ ਰਹੇ ਨਾ ਮਿਸ਼ਨਰੀ ਰਹੇ ਨਾ ਉਹਨਾਂ ਤਿੰਨਾਂ ਮਹਾਨ ਗ੍ਰੰਥਾਂ ਦੀ ਕਥਾ ਕਰਨ ਵਾਲੇ ਕਥਾਕਾਰ ਰਹੇ ਪਹਿਨੇ ਜਿੱਥੇ ਕਰੀਬਨ ਕਰੀਬਨ ਹਰ ਹਿੰਦੂ ਘਰਾਂ ਨੇ ਇੱਕ ਬੱਚਾ ਸਿੰਘ ਸਜਦੱਸ ਉਹਨਾਂ ਨੂੰ ਅਸੀਂ ਸੈਦਾਰੀ ਕਹਿੰਦੇ ਸੀ ਜਿਹੜਾ ਇਹ ਬੱਚਾ ਸਿੰਘ ਸਜਾ ਲਓ ਸੈਦਾਰੀ ਕੇਸਾਦਾਰੀ ਸੈਦਾਰੀ ਦੋ ਤਰ੍ਹਾਂ ਦੀ ਸਿੱਖੀ ਸੀ ਸਿੱਖੀ ਵੱਧ ਰਹੀ ਸੀ ਉਦਾਸੀਆਂ ਦਰਗੇਸ਼ ਔਰ ਨਿਰਵਲਿਆ ਕਰਕੇ ਇਹਨਾਂ ਦੋਹਾਂ ਗੋਲ ਅਸਥਾਨ ਸਨ ਗੁਰਦੁਆਰਾ ਇੱਕ ਬਣਿਆ ਔਰ ਅਸੀਂ ਇਹ ਗੁਰਦੁਆਰੇ ਉਹਨਾਂ ਕੋਲ ਲੈ ਲੈ ਦੇਣੇ ਤੇ ਕਾਨੂੰਨ ਬਣ ਗਿਆ ਔਰ ਇਹ ਲਹਿਰ ਅਕਾਲੀਆਂ ਨੇ ਜਿੱਤ ਲਈ ਬੜੀ ਖੁਸ਼ੀ ਮਨਾਈ ਕੌਮ ਨੇ ਗੁਰਦੁਆਰੇ ਸਾਡੇ ਕੋਲ ਆ ਗਏ ਉਹਨੂੰ ਹੁਣ ਕੌਣ ਦੱਸੇ ਧਾਰਮਿਕ ਅਸਥਾਨ ਤੇ ਚਲਾਣਾ ਚਲਾਣੇ ਸੰ ਧਰਮ ਦੇ ਗਿਆਨੀਆਂ ਨੇ ਵਪਾਰੀ ਵਕਤ ਵਦ ਇਨਸਾਮ ਕਰ ਸਕਦਾ ਚਲਾ ਨਹੀਂ ਸਕਦਾ ਸੰਸਾਰੀ ਵੱਤ ਤੋਂ ਵੱਦ ਇੰਜ਼ਾਮ ਕਰ ਸਕਦਾ ਚਲਾ ਨਹੀਂ ਸਕਦਾ ਧਰਮ ਮੰਦਰ ਨੂੰ ਤੇ ਕੋਈ ਧਾਰਮਿਕ ਬਿਰਤੀ ਦੀ ਸੋਜ ਬੋਝ ਰੱਖਣ ਵਾਲਾ ਹੀ ਚਲਾਵੇਗਾ ਇਹ ਸਾਰੇ ਅਸੀਂ ਕੱਢ ਦਿੱਤੇ ਨਿਰਮਲੇ ਵੀ ਉਦਾਸੀ ਹੋਇਆ ਕਿ 50 ਸਾਲਾਂ ਚ ਅਸੀਂ ਇੱਥੇ ਪਹੁੰਚ ਗਏ ਕਿ ਕਰੀਬਨ ਕਰੀਬਨ ਅੱਧੀ ਦੁਨੀਆ ਦੇ ਪ੍ਰਬੰਧਕਾਂ ਦੇ ਆਪਣੇ ਬੱਚੇ ਪਦਤ ਉਹਨਾਂ ਨੂੰ ਵੀ ਸਿੱਖੀ ਸਰੂਪ ਨਾ ਦੇ ਸਕੇ ਔਰ ਪ੍ਰਬੰਧਕ ਖੁਦ ਵੀ ਸਿੱਖ ਨਾ ਰਹਿ ਸਕੇ ਜਗਤ ਨੂੰ ਅੰਮ੍ਰਿਤ ਛਕਾਣਾ ਸੀ ਉਹ ਖੁਦ ਸ਼ਰਾਬੀ ਹੋ ਗਏ ਇਹੀ ਇਲਜ਼ਾਮ ਨਰੈਣ ਦਾਸ ਤੇ ਸੀ ਸ਼ਰਾਬ ਪੀਂਦਾ ਹੈ ਨਰੈਣ ਦਾਸ ਸ਼ਰਾਬ ਪੀਂਦਾ ਹੈ ਇਹਦੇ ਕੋਲ ਗੁਰਦੁਆਰਾ ਲੈ ਲਓ ਠੀਕ ਹੈ ਗਲਤ ਸੀ ਪਰ ਸਿਲਸਿਲਾ ਬਾਤ ਵਿੱਚ ਕੀ ਹੋਇਆ ਕੋਈ ਤਰੱਕੀ ਨਾ ਹੋਈ ਜਿਤਨੇ 18 ਤੀਰਥਾਂ ਦੇ ਉਤੇ ਉਦਾਸੀਆਂ ਦੇ ਅਸਥਾਨ ਸਨ ਉਸੇ ਜੇ ਸਜੇ ਮਤਬੰਦ ਹੋ ਗਏ। ਔਰ ਉੱਥੇ ਨਾਨਕ ਪੰਥ ਦਾ ਪ੍ਰਚਾਰ ਆਉਂਦਾ ਸੀ। ਮਾੜੀ-ਮੋਟੀਆਂ ਥੋੜੀਆਂ ਯਾਦਗਾਰਾ ਰਹਿ ਗ੍ਰੇਨ ਹੁਣ ਹੈ ਨਹੀਂ। ਜਗਨਨਾਥ ਕੁਰੀ ਦੇ ਸ੍ਰੀ ਗੁਰਦੁਆਰਾ ਸੀ ਮੰਦਰ ਦੇ ਸਾਹਮਣੇ ਔਰ ਗੁਰੂ ਨਾਨਕ ਦੀ ਬਾਣੀ ਗੂੰਜਦੀ ਸੀ। ਰਾਮੇਸ਼ਰ ਮੰਦਿਰ ਦੇ ਚੀ ਗੁਰਦੁਆਰਾ ਸੀ ਲੰਕਾ ਤੋਂ ਉੱਥੋਂ ਹੀ ਜਾਂਦੇ ਨੇ। ਔਰ ਸਿਰਫ ਉਦਾਸੀ ਸੰ ਜੋ ਅੱਜ ਛੋਟੀਆਂ-ਮਾਮੂਦੀਆਂ ਯਾਦਗਾਰ ਰਹਿ ਗਈ ਹੈ। ਬਾਕੀ तमाम তীਰਥਾਂ ਤੇ ਵੀ ਸਨ ਬਿਲਕੁਲ ਨਾਮ ਮਾਤਰ ਹੁਣ ਦਲਨਾ ਰਹਿ ਗਈਆਂ ਨੇ ਹਾਲਾਂਕਿ ਉਸ ਡੰਗਰੇ ਨਾਲ سلسلہ ਚੱਲਦਾ ਰਹਿੰਦਾ ਜਿੱਥੇ ਤੱਕ ਮੈਂ ਅਤ ਕਥਨੀ ਨਹੀਂ ਕਰਦਾ ਭਾਰਤ ਦੀ 80% ਆਬਾਦੀ ਸਿਕੋਣੀ ਸੀ ਜਿਸ ਡੰਗਰ ਨਾਲ ਚੱਲ ਰਿਅਸ ਸਦਬੁਰਾ ਨੇ ਕਹਿ ਸੀ ਨੰ ਗਰੀਬ ਦਾ ਮੋ ਗੁਰੂ ਕੀ ਗੋਲ ਅਗ ਹੈ ਉਹਦਾ ਸੀ ਇਸ ਤਰ੍ਹਾਂ ਕਰਦੇ ਸਨ ਇੱਕ ਤੇ ਧਰਮ ਦਾ ਪ੍ਰਚਾਰ ਕਰਦੇ ਸਨ ਨਾਲੇ ਇਲਾਜ ਵੀ ਕਰਦੇ ਸਨ ਜੜੀ ਬੂਟੀ ਦਾ ਵੀ ਗਿਆਨ ਰੱਖਦੇ ਸਨ ਦੂਜੇ ਲੋੜ ਬੰਦਾ ਦੀ ਲੋੜ ਵੀ ਪੂਰੀ ਕਰਦੇ ਸ। ਤੁਸੀਂ ਕੀ ਵਧ ਰਹੀ ਸੀ? ਬਦਕਿਸਮਤੀ ਹੋਈ। ਧਾਰਮਿਕ ਅਸਥਾਨ ਆ ਗਏ ਉਹਨਾਂ ਦੇ ਹੱਥਾਂ 'ਚ ਜੋ ਬਿਲਕੁਲ ਕੋਰੇ ਰਾਜਨੀਤਿਕ। ਤੇ ਫਿਰ ਇਲੈਕਸ਼ਨ ਨਾਲ ਚੋਣ ਆਉਣੀ। ਤੁਮ ਇਲੈਕਸ਼ਨ ਨਾਲ ਚੋਣ ਆਉਣੀ ਤਾਂ ਦੋ ਧੜੇ ਤੇ ਆਪਸ ਵਿੱਚ ਬਣ ਜਾਣਗੇ, ਹਰ ਸ਼ਹਿਰ ਦੇ ਵਿੱਚ ਬਣ ਜਾਣਗੇ। ਕਮ ਸੇ ਕਮ ਸਿੱਕ ਦੋ ਧੜਿਆਂ 'ਚ ਤੇ ਤਕਸੀਮ ਹੋਣਗੇ। ਇਲੈਕਸ਼ਨ ਜੋ ਹੋਣਾ ਹੈ। ਪਾਰਟੀਆਂ ਦੋ ਤੇ ਬਣਨਗੀਆਂ। ਤੇ 10 ਸਿੱਖਾਂ ਨੂੰ 2 ਹਿੱਸਿਆਂ 'ਚ ਵੰਡ ਦੇਈਏ ਤੇ ਇਹਨਾਂ ਨੂੰ 10 ਹਿੱਸਿਆਂ 'ਚ ਵੰਡਦੇ ਆ ਕੀ ਧੀਰ ਲੱਗਦੀ ਹੈ ਇਹਨਾਂ ਨੂੰ 30 ਹਿੱਸਿਆਂ 'ਚ ਵੰਡਦੇ ਆ ਵੀ ਧੀਰ ਲੱਗਦੀ ਹੈ ਸਿੱਖ ਵੰਡੇ ਬੈ ਕਮਜ਼ੋਰ ਹੋਏ ਇਸੇ ਕਮਜ਼ੋਰੀ 'ਤੇ ਲਾਭ ਉਠਾਇਆ ਰਾਧਾ ਸਾਨੀਆਂ ਨੇ ਨਿਰੰਕਾਰੀਆਂ ਨੇ ਔਰ ਉਹਨਾਂ ਨੂੰ ਸ਼ੈਦ ਹੀ ਮਿਲ ਗਏ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ ਗੁਰੂ ਵੀ ਖੜੇ ਕਰ ਦਿੱਤੇ ਜੇ ਸਿੱਖ ਸਿਫ ਪ੍ਰਧਾਨ ਦੇ ਨਾਮ ਤੇ ਸ਼ਿਕੱਤਰ ਦੇ ਨਾਮ ਤੇ 2 3 4 ਪਾਰਟੀਆਂ ਹੀ ਤਕਸੀਮ ਹੋ ਸਕਦੇ ਨੇ ਤਾਂ ਆਪਾਂ ਗੁਰੂ ਦੇ ਨਾਮ ਤੇ ਵੀ ਇਹਨਾਂ ਨੂੰ ਤਕਸੀਮ ਕਰ ਦਈਏ ਨਾਮਦਾਰੀਆਂ ਦਾ ਗੁਰੂ ਬਣ ਗਿਆ ਰਾधा ਸਵਾਮੀਆ ਦਾ ਬਣ ਗਿਆ ਨਿਰੰਕਾਰੀਆਂ ਦਾ ਬਣ ਗਿਆ ਔਰ ਜਿੰਨੇ ਪੰਜਾਬ ਦੇ ਵਿੱਚ ਡੇਰੇ ਨੇ ਭਾਵੇਂ ਇਹਨਾਂ ਨੇ ਆਪਣੇ ਉੱਪਰ ਗੁਰੂ ਦੀ ਮੋਹਰ ਨਹੀਂ ਲਾਈ ਕਰੀਬਨ ਕਰੀਬਨ ਇਹ ਆਪਣੀਆਂ ਗਧੀਆਂ ਹੀ ਲਾ ਕੇ ਬੈਠੇ ਨੇ ਇਹ ਵੀ ਮੈਰਜ ਕਰਦੇ ਆ ਔਰ ਇਸ ਤਰ੍ਹਾਂ ਕੀ ਹੋਇਆ ਪੰਥ ਮਰਿਆਦਾ ਤੇ ਸੰਤ ਮਰਿਆਦਾ ਟਕਰਾ ਗਈ ਹਰ ਸੰਤ ਦੀ ਆਪਣੀ ਮਰਿਆਦਾ ਹੋ ਗਈ ਤੇ ਪੰਥ ਦੀ ਆਪਣੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਾ ਹੋਏ ਕੋਈ ਵੀ ਨਹੀਂ ਸਹਿਮਤ ਇਹ ਵੀ ਮਰਜ਼ ਕਰਦੇ ਆ ਆਪਣੀ ਆਪਣੀ ਮਰਿਆਦਾ ਇੱਕ ਤੇ ਹੈ ਨਾ ਅਕਾਲ ਤਖਤ ਦੀ ਬਿਲਡਿੰਗ ਨੂੰ ਗਿਰਾਣਾ ਦੁਸ਼ਟ ਬਣਾ ਇਹ ਜਾਵਰਾ ਨਾ ਕੰਮ ਇੱਕ ਹੈ ਅਕਾਲ ਤਖਤ ਦੀ ਮਰਿਆਦਾ ਨੂੰ ਭੰਗ ਕਰਨਾ ਉਹਨੂੰ ਗਿਰਾਣਾ ਇਹ ਦੋ ਤਰ੍ਹਾਂ ਦੀ ਗਿਰਾਵਟ ਹੁੰਦੀ ਹੈ ਇਕ ਹੁੰਦਾ ਹੈ ਅਦਾਲਤ ਤਸੱਦ ਦੇ ਆਕਾਰ ਨੂੰ ਦਿਰਾਣਾ ਇਕ ਹੁੰਦਾ ਹੈ ਅਗਲ ਤਖਦ ਦੇ ਵਿਚਾਰ ਨੂੰ ਦਿਰਾਣਾ ਜਦੋਂ ਉਹ ਘਾਤਕ ਨੇ ਦੁਸ਼ਟ ਨੇ ਜੋ ਅਗਲ ਤਖਦ ਦੇ ਆਕਾਰ ਨੂੰ ਮਿਟਾਣਾ ਚਾਹੁੰਦੇ ਨੇ ਤਾਂ ਉਹ ਕੌਣ ਹੋ ਗਏ ਜੋ ਵਿਚਾਰ ਨੂੰ ਮਿਟਾਣਾ ਚਾਹੁੰਦੇ ਪਰ ਉਹ ਕੌਣ ਸੋਚੇ ਸੋਚ ਵਿਚਾਰ ਵਾਲੀ ਗੱਲ ਨਹੀਂ ਰਹੀ ਸੋਚੇ ਚਾਰ ਦਾ سلسلہ ਨਹੀਂ ਕੋਮੀ ਦਰਦ ਦੇ ਨਾਤੇ ਮਿਥਾ-ਥਾਤੇ ਇੱਕ ਨਕੀ ਜੀਆਂ ਆਵਾਜ਼ ਤੁਹਾਡੇ ਸਾਹਮਣੇ ਰੱਖ ਦੇਣਾ ਪੰਥ ਪੰਥ ਦੀ ਮर्यादा ਨਾਲ ਹੀ ਜ਼ਿੰਦਾ ਰਹੇਗਾ ਵਰਨਾ ਨਹੀਂ ਰਹਿ ਸਕਦਾ ਕਿਉਂਕਿ ਸੰਪਤੇ کمੇ ਸੇ ਕਮ ਹਜ਼ਾਰਾਂ ਨੇ ਇਰਤੇ ਹਜ਼ਾਰਾਂ ਦਾ ਨਦੀ ਮर्यादा ਹੋ ਜਾਏਗੀ ਕੌਮ ਖੇਰੂ ਖੇਰੂ ਹੋ ਜਾਏਗੀ ਸ਼ਾਇਦ ਆ ਤੇ ਐਸਾ ਸੀ ਸੰਤ ਪੰਥ ਨਾਲ ਸਹਿਮਤ ਹੋਂਦਾ ਅੱਜ ਦਾ ਸੰਤ ਪੰਥ ਨਾਲ ਸਹਿਮਤ ਨਾ ਆਇਆ ਕੋਈ ਵੀ ਸਹਿਮਤ ਨਹੀਂ ਕੋਈ ਵੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਹੀਂ ਹੈ ਔਰ ਕੋਈ ਵੀ ਸੰਤ ਆਪਣੇ ਆਸਾਨ ਨੂੰ ਗੁਰਦੁਆਰਾ ਕਹਿ ਲਾ ਕੇ ਰਾਜ਼ੀ ਨਹੀਂ ਇਹ ਆਸ਼ਰਮ ਹੈ ਇਹ ਡੇਰਾ ਹੈ ਇਹ ਠਾਟ ਹੈ ਇਹ ਗੁਰਦੁਆਰਾ ਨਹੀਂ ਮੈਂ ਛੋਟੀ ਜਿਹੀ ਜ਼ਬਾਨ ਨਾਲ ਵੱਡੀ ਗੱਲ ਬਿਆ ਕਰਦਾ ਔਰ ਇਹ ਤوام ਨਾਮ ਐਸੇ ਨੇ ਆਪਣੇ ਇਜਾਦ ਬੀਤੇ ਹੋਏ ਨੇ ਪਰ ਨਾ ਪੁਰਾਣਾ ਨਾ ਤੇ ਇਹ ਹੀ ਸੀ ਗੁਰਦੁਆਰਾ ਗੁਰਦਵਾਰਿਆਂ ਦਾ ਨਾਮ ਗੁਰਦੁਆਰਾ ਮਿਟਾ ਕੇ ਹੋਰ ਹੋਰ ਨਾਮ ਦੇ ਆਰਮਗ ਸਤਲਾ ਨੂੰ ਦਿੱਤੇ ਗਏ ਔਰ ਇਸ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਸੱਡਾ ਆਪਣਾ ਸਥਾਨ ਇੱਥੇ ਸੱਡੀ ਮਰਿਆਦਾ ਚਲੇਗੀ ਪੰਥ ਦੀ ਨਹੀਂ ਗੁਰੂ ਦੀ ਨਹੀਂ ਵਿਚਾਰ ਕਰਕੇ ਗੁਰੂ ਸੰਗੁਰੂ ਗ੍ਰੰਥ ਜੀ ਔਰ ਆਕਾਰ ਕਰਕੇ ਗੁਰੂ ਸੀ ਗੁਰੂ ਪੰਥ ਤੇ ਜੇ ਪੰਥ ਦੀ ਮਰਿਆਦਾ ਨਹੀਂ ਮੰਨੀ ਇੱਕ ਗੰਨ ਸਪਸ਼ਟ ਹੋ ਗਈ ਗੁਰੂ ਦੇ ਆਕਾਰ ਤੋਂ ਇਨਕਾਰੀ ਹੋਏ ਤੇ ਅਜ ਗੁਰੂ ਦੇ ਆਕਾਰ ਤੋਂ ਇਨਕਾਰੀ ਕਲ ਵਿਚਾਰ ਤੋਂ ਇਨਕਾਰੀ देर ਕੀ ਲਗਣੀ ਕੋਈ ਆਕਾਰ ਨੂੰ ਮਿਟਾਂਦਾ ਕੋਈ ਵਿਚਾਰ ਨੂੰ ਮਿਟਾਂਦਾ ਫਿਰ ਇਹ ਤੇਨੇ ਵਿਚਾਰ ਜੋ ਹੈ ਗੱਲ ਆ ਗਈ ਕਾਰਟੇਸ਼ ਰਹਾ ਸੀ ਇਸ ਢੰਗ ਨਾਲ ਤੌਰ ਤਰੀਕਾ ਬਣਾਉ ਕੇ ਜਦੋਂ ਮੈਂ ਅਖੀਰ ਮਈ ਦੇ ਮਹੀਨੇ ਚ ਵਿਦੇਸ਼ ਦੀ ਯਾਤਰਾ ਲਈ ਦੇਸ਼ ਤੋਂ ਰਵਾਨਾ ਹੋਇਆ ਸੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਇਸ ਮੈਨੋਂ ਮਿਲੇ ਗੁਰਦੁਆਰਾ ਸੀਸਗੰਜ ਸਾਹਿਬ ਦੀ ਸੇਵਾ ਕਰਾਰੇ ਨੇ ਦਾਸ ਨਾਲ ਕਾਫੀ ਪਿਆਰ ਕਰਦੇ ਨੇ ਮੈਨੂੰ ਕਹਿਣ ਲੱਗੇ ਬਹੁਤ ਵੱਡਾ ਖੌਨ ਖਰਾਬਾ ਹੋਇਆ ਸੀ ਜਦ 2ਵੀਂ ਸਦੀ ਮਹੰਤ ਬ੍ਰਸ਼ਟ ਹੋਏ ਸੰਤੇ ਸੀ ਉਹਨਾਂ ਕੋਲ ਗੁਰਦੁਆਰੇ ਲੈ ਉਹਨੋ ਤੜਬਾ ਬੋਇਆਸ ਬਹੁਤ ਸ਼ੇਖੀ ਦੀ ਆ ਬਾਲਦੇ ਬਹੁਤ ਮਾਰੇ ਗਏ ਮੈਨੂੰ ਕਹਿਣ ਲੱਗਿਆ ਹੁਣ ਉਹਨਾਂ ਤੋਂ ਹਜ਼ਾਰਾਂ ਗੁਣਾ ਵਧ ਖੂਨ ਖਰਾਬਾ ਹੋਏਗਾ ਤਾਂ ਇਨਾ ਪੋਲੀਟਿਸ਼ਨ ਲੋਗਾਂ ਕੋਲ ਗੁਰਦੁਆਰੇ ਆਜ਼ਾਦ ਹੋਣਗੇ ਵਰਨਾ ਨਹੀਂ ਉਹ ਇਤਨੀ ਤਾਕਤ ਦੇ ਚ ਨਹੀਂ ਸੰਮਾਨ ਫਿਰ ਵੀ ਖੂਨ ਖਰਾਬਾ ਹੋਇਆ ਇਹਨਾਂ ਕੋਲ ਤੇ ਬੜੀ ਤਾਕਤ ਹੈ ਸਰਬ ਦੇ ਮਨਿਸਟਰਾਂ ਨਾਲ ਸੰਬੰਧਨ ਸਭ ਪੱਕੇ ਰਾਜਨੀਤਿਕ ਨੇ ਦੇਖ ਦੇ ਪਿਛਰੀ ਕੇ ਨਾਲ ਜੋ ਹੈ ਦੇਖਿਆ ਗਿਆ ਹੈ। ਔਰ ਕਰੀਬਨ ਕਰੀਬਨ तमाम politician 6ਵੇਂ ਮਹੀਨੇ 7ਵੇਂ ਮਹੀਨੇ ਕਿਧਰੇ ਗੁਰਦੁਆਰੇ ਆ ਗਏ ਤੇ ਆ ਗਏ ਗੁਰਦੁਆਰੇ ਨਾਲ ਕੋਈ ਮਤਲਬ ਨਹੀਂ ਹੈ। ਗੁਰਦੁਆਰੇ ਨੂੰ ਤੇ ਇੱਕ ਪੌੜੀ ਬਣਾਇਆ ਹੋਇਆ ਹੈ ਪਾਰਲੀਮੈਂਟ ਤੱਕ ਪਹੁੰਚਣ ਵਾਸਤੇ। ਅਸੈਂਬਲੀ ਹਾਲ ਤੱਕ ਪਹੁੰਚਣ ਵਾਸਤੇ। ਮਨਿਸਟਰ ਦੀ ਕੁਰਸੀ ਤੇ ਪਹੁੰਚਣ ਵਾਸਤੇ। ਕੰਮ ਤੇ ਇਹ ਮਾਦਾ ਐਸੀ ਕਿ ਮਨੁੱਖਤਾ ਨੂੰ ਗੁਰੂ ਤੱਕ ਪਹੁੰਚਾਓ ਪਰ ਉਹ ਕਰਦੇ ਕੀ ਪੈਨੇ ਗੁਰੂ ਦੇ ਆਸਰੇ ਤੇ ਕਿਵੇਂ ਪਾਰਲੀਮੈਂਟ ਤੱਕ ਪਹੁੰਚੀਏ ਕਿਵੇਂ ਮਨਿਸਟਰ ਬਣੀਏ ਇਸ ਤਰ੍ਹਾਂ ਅਸੀਂ ਘਾਟੇ 'ਚ ਜਾ ਰਹੇ ਆਂ ਧਾਰਮਿਕ ਤੌਰ ਤੇ ਔਰ ਜੋ ਘਾਟਾ ਮਹਿਸੂਸ ਹੋਇਆ ਹੈ ਮੈਂ ਥਾਂ-ਥਾਂ ਤੇ ਇਸ ਨੂੰ ਰੱਖਿਆ ਘਾਟੇ ਚਾਂਸ ਵਾਤੇ 'ਚ ਨਹੀਂ ਆ ਧਾਰਮਿਕ ਤੌਰ ਤੇ ਘਾਟੇ 'ਚ ਜਾ ਰਹੇ ਆਂ ਇਨਾ 50 ਸਾਲਾਂ ਤੇ ਬੌਧ ਘਾਟੇ 'ਚ ਚਲੇ ਗਏ ਥੋੜਾ ਜਿਹਾ 50 ਸਾਲ ਪਿੱਛੇ ਚਲੇ ਜਾਈਏ ਹਰ ਪਿੰਡ ਵਿੱਚ ਬ੍ਰਹਮ ਗਿਆਨੀ ਮੌਜੂਦ ਸੀ ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਮੌਜੂਦ ਸਨ ਜਿਨ੍ਹਾਂ ਨੂੰ ਵੇਖ ਕੇ ਗੁਰੂ ਚੇਤੇ ਆਉਂਦੱਸ ਹਰ ਪਿੰਡ ਦੇ ਵਿੱਚ ਗੁਰਗ੍ਰੰਥ ਸਾਹਿਬ ਦੇ ਉਹ ਅਰਥ ਬੋਧ ਦੇ ਜੋ ਹੈ ਵਿਚਾਰਕ ਮੌਜੂਦ ਸਨ ਔਰ ਕਥਾ ਕਰਨ ਵਾਲੇ ਮੌਜੂਦ ਸਨ ਗੁਰਪ੍ਰਤਾਪ ਸੂਰਜੀ ਵੀ ਦਸਮ ਗ੍ਰੰਥ ਦੀ ਗੁਰਗ੍ਰੰਥ ਸਾਹਿਬ ਦੀ ਅਜਨੇ ਕਾਟੇ ਚ ਗਏ ਅਸੀਂ ਇਨਾ 50 ਸਾਲਾਂ ਚ ਘਾਟੇ ਜਗਾਇਆ ਘਾਟਾ ਜੇ ਪਿੱਦਰੇ ਦੋ ਸਾਲ ਨਹੀਂ ਹੋਵੇ ਤੇ ਬੰਦੇ ਨੂੰ ਸੋਚ ਲੈਣਾ ਚਾਹੀਦਾ ਸੀ ਹੈਰਾਨੀ ਗੀ 50 ਸਾਲਾਂ ਚ ਵੀ ਨਹੀਂ ਸੋਚੇ ਘਰੇ ਤੇ ਮਿਲਚਕਾਰ ਜੋ ਹੈ ਗੱਲ ਆ ਗਈ ਚੁੰਕੇ ਉਦਾਸ ਸ਼ਬਦ ਆਇਆ ਸੀ ਤਕ ਇਸ ਤੋਂ ਮੇਰੀ ਬਿਰਤੀ ਉਦਾਸੀਆਂ ਦੀ ਦਰਫ ਚਲੀ ਗਈ ਜਿਸ ਦਰ ਕਾਰਨ ਪੈਰਾ ਉਦਾਸੀ ਗੁਰਨਾਣਿਜ ਦੇ ਵੱਡੇ ਸਹਬਜ਼ਾਦੇ ਬਾਬਾ ਸ੍ਰੀ ਚੰਦ ਉਹਨਾਂ ਨੇ ਉਦਾਸ ਪੰਥ ਚਲਾਇਆ ਲੇਕਿਨ ਉਹਨਾਂ ਨੂੰ ਕਹਿੰਦੇ ਸਨ ਨਾਨਕ ਬੰਧੀ ਗੁਰ ਨਾਨਕ ਦੇ ਘਰ ਤੋਂ ਕੁਲਟ ਨਹੀਂ ਸਨ ਪ੍ਰਕਾਸ਼ ਉਹ ਗੁਰਗ੍ਰੰਥ ਸਾਹਿਬ ਦਾ ਹੀ ਕਰਦੇ ਸਨ ਗੁਰਬਾਣੀ ਉਹ ਗੁਰ ਨਾਨਕ ਦੇ ਹੀ ਪੜ੍ਹਦੇ ਸਨ ਪ੍ਰਚਾਰ ਉਹ ਗੁਰਬਾਣੀ ਦਾ ਹੀ ਕਰਦੇ ਸਨ ਪਰ ਸਿਰਫ ਇਤਨਾ ਗ੍ਰਸਤੀ ਨਹੀਂ ਬਣਨਾ ਸੰਸਾਰੀ ਨਹੀਂ ਬਣਨਾ ਘਰਾਬੇਸ ਦੋਨੇ ਇਹਨਾਂ ਦੇ ਜੋ ਹੈ ਚਲਦੇ ਸੰਡੇਰਿਆਂ ਤੇ ਆਦੀ ਦੇਰਤੀ ਉਦਾਸ ਹੁਣ ਮੈਂ ਅਰਸ ਕਰਾਂ ਜੋ ਮਨੁੱਖ ਸੰਸਾਰ ਤੋਂ ਉਦਾਸ ਨਹੀਂ ਉਹ ਪ੍ਰਮਾਤਮਾ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਪੈਂਦਾ ਜੋ ਇਸ ਜੀਵਨ ਤੋਂ ਉਦਾਸ ਨਹੀਂ ਉਹ ਪਰਮ ਜੀਵਨ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਬੈਦਾ ਜੋ ਪਰਵਾਰ ਤੋਂ ਉਦਾਸ ਨਹੀਂ ਕਰਤਾਰ ਦੀ ਤਲਾਸ਼ ਨਹੀਂ ਕਰੇਗਾ ਸਵਾਲ ਹੀ ਨਹੀਂ ਪੈਂਦਾ